ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਨਿਰਮਲ ਸਿੰਘ ਦੇ ਕੋਲ ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜਰਸੀ ਨਸਲ ਦੀਆਂ ਜਾਂ ਜਰਸੀ ਪੱਖ 'ਚ ਪੈਂਦੀਆਂ ਵਹਿੜਾਂ ਦਿਖਾਉਣੀਆਂ। ਖਾਸ ਗੱਲ ਹੈ ਵੀ ਇਹਨਾਂ ਦੇ ਵਿੱਚ ਪੰਜ ਵਹਿੜਾਂ ਜਿਹੜੀਆਂ ਗੱਭਣ ਚੈੱਕ ਪਾਸ ਹੈ ਤੇ ਦੋ ਛੋਟੇ ਬੱਚੇ ਆ ਜਿਹੜੇ ਹੀਫਰ ਹੈ। ਸੋ ਟੋਟਲ ਨਗ 7 ਇਸ ਵੀਡੀਓ ਦੇ ਵਿੱਚ ਦਿਖਾਉਣੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਉਹਦੀ ਤਸੱਲੀ ਆ ਕੇ ਕਰਨੀ ਹੈ। ਵਹਿੜਾਂ ਦੇ ਮਾਮਲੇ 'ਚ ਕੋਈ ਵੀ ਭਰਾ ਇਹਨਾਂ ਨੂੰ ਚੈੱਕ ਕਰਾਉਣਾ ਚਾਹੁੰਦਾ ਤਾਂ ਚੈੱਕ ਕਰਵਾ ਕੇ ਲਿਜਾਇਓ। ਕੋਈ ਸੈਂਪਲ ਲੈਣ ਦੀ ਲੋੜ ਤੁਹਾਨੂੰ ਲੱਗਦੀ ਹੈ ਤਾਂ ਤੁਸੀਂ ਟੈਸਟ ਵੀ ਕਰਵਾ ਸਕਦੇ ਹੋ। ਸਾਡੇ ਵੱਲੋਂ ਤੁਹਾਡੇ ਲਈ ਇਹ ਆਪਸ਼ਨ ਹੈ। ਸੋ 7 ਨਗ ਅੱਜ ਦੀ ਵੀਡੀਓ 'ਚ ਰਹਿਣਗੇ, ਲਾਸਟ ਤੱਕ ਵੀਡੀਓ ਦੇਖਿਓ। ਇੱਕ ਇੱਕ ਕਰਕੇ ਸ਼ੁਰੂ ਕਰਾਂਗੇ ਤੇ ਸੱਤੇ ਨਗ ਤੋਰ ਕੇ ਤੁਹਾਨੂੰ ਇਸ ਵੀਡੀਓ 'ਚ ਦਿਖਾ ਦੇਣੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਆਪਣੇ ਕੋਲ 7 ਵਹਿੜਾਂ ਜਿਹੜੀਆਂ ਜਰਸੀ ਹੈ।
ਹਾਂਜੀ ਹਾਂਜੀ ਭਾਜੀ।
ਪੰਜ ਗੱਭਣ ਇਹਨਾਂ ਚੋਂ?
ਹਾਂ, ਪੰਜ ਗੱਭਣਾਂ ਜੀ।
ਠੀਕ ਹੈ, ਦੋ ਬੱਚੇ ਛੋਟੇ ਹੈ।
ਹਾਂਜੀ ਹਾਂਜੀ, ਵਿੱਚੋਂ ਕੁਛ ਤਾਂ ਜਿਹੜੀਆਂ ਵਹਿੜਾਂ ਹੈਗੀਆਂ ਆਪਣੇ ਮੰਨ ਕੇ ਚਲੋ ਜੀ ਚਾਰ ਕੁ ਤਿੰਨ ਕੁ ਵਹਿੜਾਂ ਤਾਂ ਇਹੀ ਹੈ ਵੀ 6 6.5 6 ਮਹੀਨੇ ਗੱਭਣਾਂ ਜੀ, 7 ਦੇ ਕਰੀਬ ਹੈ।
ਠੀਕ ਹੈ।
ਹਾਂਜੀ ਹਾਂਜੀ।
ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂਆਤ ਕਰਦੇ ਹਾਂ। ਦੰਦ ਪਹਿਲਾਂ ਦਿਖਾ ਦਿਆਂਗੇ, ਨਾਲ ਤੋਰ ਕੇ ਦਿਖਾਈ ਚੱਲਦੇ ਹਾਂ। ਸੋ ਦੋਸਤੋ, 7 ਜਰਸੀ ਨਸਲ ਦੇ ਵਿੱਚ ਪੈਂਦੀਆਂ ਵਹਿੜਾਂ ਹੈ, ਪੰਜ ਗੱਭਣ, ਪੰਜਾਂ ਚੋਂ ਵੀ ਜਿਹੜੀਆਂ ਤਿੰਨ ਆ ਉਹਨਾਂ ਦੇ ਤਾਂ 2-2 ਮਹੀਨੇ ਹੀ ਬਾਕੀ ਹੈ। ਦੰਦੋਂ ਖੀਰੀ ਹੈ। ਤੋਰ ਦੇ ਬਾਈ। ਛੋਟੀ ਉਮਰ ਦਾ ਬੱਚਾ ਦੋਸਤੋ, ਸੋਹਣਾ ਫੇਸ ਹੈ ਇਹਦਾ, ਢਾਂਚਾ ਤੁਸੀਂ ਦੇਖ ਲਓ। ਸੋ ਜਰਸੀ ਨਸਲ ਦੀ ਇਹ ਖੀਰੀ ਵੱਛੀ ਪਹਿਲੇ ਨੰਬਰ ਤੇ ਦੇਖੋ ਤੁਸੀਂ, ਸੋਹਣਾ ਇਹਦਾ ਸਟਰਕਚਰ ਹੈ ਤੇ ਸੋਹਣਾ ਇਹਦਾ ਰੰਗ ਹੈ। ਮੋੜ ਲਓ ਬਾਈ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਦੇਖ ਲਓ। 2 ਨੰਬਰ ਤੇ ਦੱਸੋ ਵੱਛੀ, ਦੰਦ ਪਹਿਲਾਂ ਆਪਾਂ ਚੈੱਕ ਕਰ ਲੈਣੇ ਆ। ਖੀਰੀ ਹੈ ਦੋਸਤੋ ਵੈਸੇ, ਠੀਕ ਹੈ, ਓਕੇ। ਸੋਹਣਾ ਕੱਦ ਕਰੂਗੀ ਵੈੜ ਇਹ ਜਦੋਂ ਅੱਗੇ ਜਾ ਕੇ ਇਹਨੇ ਵਧਣਾ ਫੁੱਲਣਾ, ਹਜੇ ਬੱਚਾ ਹੈ। ਚਮਕ ਚੰਗੀ ਹੈ ਵੈੜ ਦੇ ਵਿੱਚ, ਰੰਗ ਵੀ ਇਹਦਾ ਸੋਹਣਾ ਹੈ। ਸੋ ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਿਓ, ਜਿਹਨੇ ਖਰੀਦਣੀ ਹੈ ਲਿਜਾ ਸਕਦੇ ਹੋ। ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। 3 ਨੰਬਰ ਤੇ ਤੋਂ ਬਾਅਦ ਚ ਗੱਭਣਾਂ ਸ਼ੁਰੂ ਹੋ ਜਾਣਗੀਆਂ।
ਮਾਰ।
ਨਿਰਮਲ ਬਾਈ, ਜਿਹੜੀ 3 ਨੰਬਰ ਤੇ ਵੈੜ ਹੈ, ਇਹ ਕਿੰਨੇ ਚਿਰ ਦੀ ਗੱਭਣ?
ਇਹ ਬਾਈ 4 ਦੇ ਕਰੀਬ ਬਾਈ।
4 ਦੀ।
ਹਾਂਜੀ।
ਠੀਕ ਹੈ ਦੋਸਤੋ, 4 ਮਹੀਨਿਆਂ ਦੀ ਗੱਭਣ ਹੈ। ਗੱਭਣ ਚੈੱਕ ਪਾਸ ਤੁਸੀਂ ਕਰਵਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਖੀਰੀ ਹੈ।
ਇੱਥੋਂ ਕਰਵਾ ਕੇ ਦੇਵਾਂਗੇ ਜੀ, ਕੋਈ ਬਾਈ ਇੱਥੇ ਆਇਆ ਗਾਹਾਂ ਵਾਲੀ ਤਸੱਲੀ ਆਪਦੀ ਗੱਡੀ ਗੱਡੀ ਖੜੀ ਕਰ ਲੈਣਗੇ।
ਠੀਕ ਹੈ, ਸਹੀ ਹੈ। ਸੋ ਇੱਥੋਂ ਚੈੱਕ ਕਰਵਾ ਕੇ ਲੈ ਜਾਓ। ਚੰਗਾ ਢਾਂਚਾ ਹੈ, ਪੂਰੀ ਸੰਭੀ ਹੋਈ ਹੈ, ਹਵਾਨਾ ਬਣਾਉਂਦੀ ਆਉਂਦੀ ਹੈ ਕਰਮਾਂ ਵਾਲੀ, ਰੰਗ ਰੂਪ ਇਹਦਾ ਸੋਹਣਾ। ਸੋ ਸਟਰਕਚਰ ਤੁਸੀਂ ਇਹਦਾ ਦੇਖ ਲਓ। ਚੰਗੇ ਬੱਚੇ ਜਰਸੀ ਨਸਲ ਦੇ ਇਹਦੇ ਤੋਂ ਲੈ ਸਕਦੇ ਹੋ ਤੁਸੀਂ, ਇਦਾਂ ਦਾ ਇਹਦਾ ਢਾਂਚਾ ਹੈ। 3 ਨੰਬਰ ਤੇ ਗੱਭਣ ਚੈੱਕ ਪਾਸ।
ਸੋ ਵੱਛੀ ਇਹ ਵੀ ਦੱਸੋ ਖੀਰੀ ਹੈ। ਠੀਕ ਹੈ ਬਾਈ।
ਇਹ 4 ਨੰਬਰ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ ਆ?
ਇਹ 6.5 ਮੰਥ ਦੀ।
6.5 ਦੀ।
ਹਾਂਜੀ।
6.5 ਮਹੀਨਿਆਂ ਦੀ ਗੱਭਣ ਆ ਦੋਸਤੋ, ਮਹੀਨੇ 2.5 ਰਹਿੰਦੇ ਆ। ਜਰਸੀ ਨਸਲ, ਚੰਗਾ ਢਾਂਚਾ, ਪੂਰਾ ਬਾਡੀ weight ਹੈ। ਦੁੱਧ ਲਾਉਣਾ ਸ਼ੁਰੂ ਕਰਤਾ ਕਰਮ ਵਾਲੀ ਨੇ, ਹਜੇ 2.5 ਮਹੀਨੇ ਰਹਿੰਦੇ ਆ। ਪੂਰੀ ਠੰਡ 'ਚ ਸੂਣਾ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਸੋਹਣੀ ਜਰਸੀ ਇਹ ਵੈੜ 6.5 ਮਹੀਨਿਆਂ ਦੀ ਇਸ ਟਾਈਮ ਇਹ ਗੱਭਣ ਹੈ। ਚੈੱਕ ਪਾਸ ਇੱਥੋਂ ਵੀ ਕਰਾ ਸਕਦੇ ਹੋ, ਘਰੇ ਪਹੁੰਚੀ ਤੋਂ ਗੱਡੀ ਖੜਿਆ ਖੜਿਆ ਵੀ ਚੈੱਕ ਕਰਵਾ ਸਕਦੇ ਹੋ। ਚੰਗਾ ਹਵਾਨਾ ਪੱਟੂਗੀ ਕਰਮ ਵਾਲੀ, ਸੋਹਣਾ ਹਵਾਨਾ ਰੱਖੂਗੀ। ਪੂਰੀ ਠੰਡ 'ਚ ਸੂਣ ਵਾਲੀ ਵੈੜ। ਇੱਕ ਹੋਰ ਇਹ ਤੋਂ ਅੱਗੇ ਗੱਭਣ, ਇਹ ਵੀ ਹਵਾਨਾ ਕਾਫੀ ਬਣਾਈ ਬੈਠੀ ਹੈ। ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਦੰਦ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਨਾਲ ਦੱਸ ਦਿਆਂਗੇ ਵੀ ਇਹ ਗੱਭਣ ਕਿੰਨੇ ਚਿਰ ਦੀ ਹੈ।
ਲਓ ਜੀ।
ਖੀਰੀ ਹੈ ਦੱਸੋ। ਠੀਕ ਹੈ ਬਾਈ, ਓਕੇ। ਨਿਰਮਲ, ਇਹ ਕਿੰਨੇ ਚਿਰ ਦੀ ਗੱਭਣ?
ਇਹ 7 ਦੇ ਕਰੀਬ ਹੋ ਗਈ, ਉੱਪਰ ਹੀ ਆ 7 ਤੋਂ ਹੀ ਆ, 5-10 ਨੂੰ ਉੱਪਰ ਹੋ ਗਈ।
ਓਕੇ। ਸੋ ਦੋਸਤੋ ਖੀਰੀ ਵੱਛੀ 7 ਮਹੀਨਿਆਂ ਤੋਂ ਉੱਤੇ ਗੱਭਣ ਹੈ ਇਸ ਟਾਈਮ। ਦੇਖੋ ਇਹਦਾ ਵੀ ਢਾਂਚਾ, ਹਵਾਨਾ ਬੜਾ ਸਾਫ ਸੁਥਰਾ ਸੋਹਣਾ ਹੈ। ਸੋਹਣੀ ਵੱਛੀ ਇਹ ਵੀ, ਰੰਗ ਰੂਪ ਵੀ ਚੰਗਾ, ਬਾਕੀ ਢਾਂਚਾ ਚੰਗਾ ਸੋਹਣਾ ਸਟਰਕਚਰ। ਪੀ ਲੈਂਦੇ ਪਾਣੀ ਬਈ। ਸੋ ਦੱਸੋ ਇਹ 7 ਮਹੀਨਿਆਂ ਦੀ ਗੱਭਣ ਹੈ, ਹਵਾਨਾ ਹੁਣੇ ਹੀ ਚੰਗਾ ਕਰਮ ਵਾਲੀ ਨੇ ਬਣਾਉਣਾ ਸ਼ੁਰੂ ਕਰਤਾ ਹੈ। ਨਸਲ ਬਰੀਡ ਇਹਦੀ ਤੁਸੀਂ ਵੀਡੀਓ 'ਚੋਂ ਦੇਖ ਲਓ, ਚੰਗਾ ਢਾਂਚਾ ਹੈ, ਰੰਗ ਦੇ ਵਿੱਚ ਚਮਕ ਸੋਹਣੀ ਹੈ। ਸੋ 6 ਨੰਬਰ ਤੇ ਵੀ ਖੀਰੀ ਹੈ। ਠੀਕ ਹੈ ਨਿਰਮਲ, ਕਿੰਨੇ ਚਿਰ ਦੀ ਗੱਭਣ ਬਾਈ?
ਇਹ ਵੀ 7 ਦੇ ਕਰੀਬ ਆਈ, ਉੱਪਰ ਆਈ 7 ਦੇ ਵੀ।
ਓਕੇ, 7 ਤੋਂ ਉੱਤੇ ਦੋਸਤੋ ਗੱਭਣ ਹੈ। ਹਵਾਨਾ ਬਣਾਉਂਦੀ ਆਉਂਦੀ ਹੈ, ਇਹ ਵੀ ਜਰਸੀ ਨਸਲ 'ਚ ਪੈਂਦੀ ਹੈ। ਭੱਜੂ ਨੱਸੂਗੀ ਕਿਉਂਕਿ ਸਿਹਤ ਸੋਹਣੀ ਹੈ। ਦੇਖੋ ਇਹਦਾ ਢਾਂਚਾ, 7 ਮਹੀਨਿਆਂ ਦੇ ਆਸ-ਪਾਸ ਗੱਭਣ, ਚੰਗੇ ਕੱਦ ਕਾਠ ਦੀ ਵੱਛੀ ਹੈ। ਦੰਦੋਂ ਖੀਰੀ, ਹਜੇ ਇਹਨੇ ਕਰਮ ਵਾਲੀ ਨੇ ਵਧਣਾ ਫੁੱਲਣਾ ਹੈ, ਹੋਰ ਕੱਦ ਕਾਠ ਕਰੂਗੀ। 6 ਨੰਬਰ ਤੇ ਇਹ ਤੁਸੀਂ ਦੇਖ ਰਹੇ ਹੋ ਇਸ ਟਾਈਮ ਇਹਨੂੰ। 7 ਨੰਬਰ ਤੇ ਇੱਕ ਹੋਰ ਵੱਛੀ ਜਿਹੜੀ ਤੁਹਾਨੂੰ ਦਿਖਾਉਣੀ ਹੈ। ਦੰਦ ਪਹਿਲਾਂ ਚੈੱਕ ਹੋਣਗੇ। ਖੀਰੀ ਵੱਛੀ ਵੀ ਕਿੰਨੇ ਚਿਰ ਦੀ ਗੱਭਣ ਆ?
ਖੀਰੀ। ਇਹ 6 ਦੀ।
ਵੱਡੀ ਗੱਲ ਆ ਦੋਸਤੋ ਵੀ ਇਹ ਜਿੰਨੀਆਂ ਵੱਛੀਆਂ ਸਾਰੀਆਂ ਹੀ ਖੀਰੀਆਂ ਤੇ 6 ਮਹੀਨਿਆਂ ਦੀ ਇਹ ਗੱਭਣ ਵੀ ਹੈ। 8 ਦੰਦ ਹੁੰਦੇ ਆ ਹੇਠਲੇ ਜਬਾੜੇ 'ਚ ਜਦੋਂ ਆਪਾਂ ਪੂਰਾ ਜਵਾਨ ਪਸ਼ੂ ਨੂੰ ਮੰਨਦੇ ਹਾਂ। ਸੋ ਹਜੇ ਖੀਰੀਆਂ ਦੋਂਦੀਆਂ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਇਹ ਖੀਰੀਆਂ ਹੀ ਕਰਮ ਵਾਲੀਆਂ ਸੂ ਪੈਣ, ਕਿਉਂਕਿ 2.5-2.5 3-3 ਮਹੀਨੇ ਰਹਿੰਦੇ ਆ। ਵੱਧ ਤੋਂ ਵੱਧ ਹੋ ਸਕਦਾ ਵੀ ਕੋਈ ਵੱਛੀ ਦੋਂਦੀ ਹੋ ਕੇ ਸੂਪੇ, ਬਾਕੀ ਤੀਜੇ ਸੂਏ ਤੱਕ ਜਾਂਦੀਆਂ ਜਵਾਨ ਹੋਣਗੀਆਂ। ਚੰਗਾ ਢਾਂਚਾ, ਸੋਹਣੀ ਵੇਲ ਹੈ, ਚੰਗਾ ਬਾਡੀ weight ਹੈ, ਸੰਭੀ ਸੰਭਾਈ ਵੈੜ, ਅੱਜ ਜਿੰਨੇ ਦੀ ਖਰੀਦ ਲਓਗੇ, ਕਰਮ ਵਾਲੀ ਸੂ ਕੇ ਉਦੋਂ ਰਕਮ ਵਧਾਊਗੀ। ਸੋ ਬਾਕੀ ਤੁਸੀਂ ਕੋਲੋਂ ਆ ਕੇ ਦੇਖਿਓ, ਪਾਸ ਕਰਿਓ, ਚੈੱਕ ਪਾਸ ਕਰਵਾ ਸਕਦੇ ਹੋ। ਵੈਸੇ ਗੱਭਣਾਂ ਤਾਂ ਕਨਫਰਮ ਹੀ ਹੈ, ਫਿਰ ਵੀ ਚੈੱਕ ਜ਼ਰੂਰ ਕਰਵਾ ਲਿਓ ਤੁਸੀਂ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਸੀਗੇ ਜਿਹੜੇ 7, ਸੱਤਾਂ ਦੇ ਵਿੱਚੋਂ 5 ਗੱਭਣ ਖੀਰੀਆਂ ਵੱਛੀਆਂ ਤੇ 2 ਨਾਲ ਜਿਹੜੀਆਂ ਵੱਛੀਆਂ ਛੋਟੀਆਂ, ਹਜੇ ਗੱਭਣ ਨਹੀਂ ਹੋਈਆਂ। ਤੁਸੀਂ ਆਪਦੀ ਸਮਝ ਨਾਲ ਆਪਦੀ ਪਸੰਦ ਦਾ ਪਸ਼ੂ ਇਹਨਾਂ ਚੋਂ ਖਰੀਦ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।